ਉੱਨੀ ਸੌ ਤਰਾਨਵੇਂ ਦੇ ਝੂਠੇ ਮੁਕਾਬਲੇ ਦੇ ਕੇਸ ਦੇ ਵਿੱਚ ਦੋ ਦੋਸ਼ੀਆਂ ਨੂੰ ਸੀਬੀਆਈ ਨੇ ਸਜ਼ਾ ਸੁਣਾਈ ਹੈ, ਇੱਕ ਨੂੰ ਸ਼ਾਇਦ ਪੰਜ ਸਾਲ ਤੇ ਇੱਕ ਨੂੰ ਜਿਹੜਾ ਐਸਐਚਓ ਸੀਗਾ ਉਹਨੂੰ ਉਮਰ ਕੈਦ।
ਬਿਲਕੁਲ ਜੀ, ਬੜਾ ਬਹੁਤ ਚਰਚਿਤ ਕੇਸ ਹੈ ਚੰਦੀ ਸਾਹਿਬ।
ਜੀ।
ਦੋ ਬੰਦਿਆਂ ਨੂੰ ਸੁਣਾਈ ਹੈ ਕਿ ਜਿਹੜਾ ਜਿਹਨੂੰ ਐਸਐਚਓ ਤਾਂ ਹੁੰਦਾ ਸੀ ਸੀਤਾਰਾਮ, ਉਹਨੂੰ ਉਮਰ ਕੈਦ ਸੁਣਾਈ ਹੈ ਤੇ ਰਾਜਪਾਲ ਇੱਕ ਹੌਲਦਾਰ ਨਾਲ ਹੌਲਦਾਰ ਸੀ ਰਾਜਪਾਲ ਨਾਮ ਦਾ ਬੰਦਾ, ਉਹਨੂੰ ਜਿਹੜੀ ਹੈਗੀ ਹੈ ਕਿ ਪੰਜ ਸਾਲ ਦੀ ਕੈਦ ਸੁਣਾਈ ਦੀ ਹੈ।
ਹੂੰ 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 ਜੀ।
ਆਪਾਂ ਇਹ ਪਿਛਲੇ ਦਿਨਾਂ ਦੇ ਵਿੱਚ ਡਿਸਕਸ ਕੀਤਾ ਸੀ ਮਾਮਲਾ, ਜਿੱਦਣ ਇਹਨਾਂ ਨੂੰ ਗਿਲਟੀ ਕਰਾਰ ਦਿੱਤਾ ਸੀ ਸੀਬੀਆਈ ਕੋਰਟ ਚੰਡੀਗੜ੍ਹ ਨੇ।
ਹੂੰ ਹੂੰ
ਅਬ ਸੀਬੀਆਈ ਕੋਰਟ ਤੇ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਹੀ ਪੰਜ ਕਿ ਚਾਰ ਪੰਜ ਮੁਕੱਦਮੇ ਦਾ ਫੈਸਲਾ ਕਰ ਚੁੱਕੀ ਹੈ ਤੇ ਸਾਰੇ ਕੇਸਾਂ ਦੇ ਨੂੰ ਹੀ ਉਹਨਾਂ ਨੇ ਮਤਲਬ ਜਿਹੜਾ ਹੈਗਾ ਕਨਵਿਕਟ ਕੀਤਾ ਹੈ।
ਜੀ।
ਕੁਝ ਲੋਕਾਂ ਨੂੰ ਸ਼ੱਕ ਦੇ ਆਧਾਰ ਤੇ ਜਿਹੜਾ ਹੈਗਾ ਉਹ ਬਰੀ ਵੀ ਕਰ ਦਿੱਤਾ ਜਾਂਦਾ, ਜਿਵੇਂ ਇਹਦੇ ਵਿੱਚੋਂ ਵੀ ਪੰਜ ਕੁ ਬੰਦਿਆਂ ਨੂੰ ਸ਼ੱਕ ਦੇ ਆਧਾਰ ਤੇ ਬਰੀ ਕੀਤਾ ਹੈ ਤੇ ਕੁਝ ਬੰਦੇ ਆ ਜਿਹੜੇ ਇਹਨਾਂ ਚੋਂ ਮਰ ਚੁੱਕੇ ਆ, ਮੇਰੇ ਖਿਆਲ ਚਾਰ ਮਰ ਗਏ, ਟੋਟਲ ਗਿਆਰਾਂ ਬੰਦੇ ਸੀ, ਗਿਆਰਾਂ ਦਾ ਚਲਾਨ ਹੋਇਆ ਸੀ।
ਹੂੰ ਹੂੰ
ਦੋ ਬੰਦੇ ਇਹਨਾਂ ਨੇ ਜਿਹੜਾ ਉੱਨੀ ਸੌ ਤਰਾਨਵੇਂ ਦੇ ਵਿੱਚ ਕਿਡਨੈਪ ਕੀਤੇ ਸੀ, ਕਿਡਨੈਪ ਕਰਕੇ ਵੱਖ-ਵੱਖ ਥਾਵਾਂ ਤੇ ਫਿਰ ਉਹਨਾਂ ਨੂੰ ਕਤਲ ਕਰਤਾ ਸੀ।
ਜੀ।
ਇਹ ਮਾਮਲਾ ਗਿਆ ਸੀ ਸੁਪਰੀਮ ਕੋਰਟ ਦੇ ਵਿੱਚ।
ਹੂੰ ਹੂੰ
ਸੁਪਰੀਮ ਕੋਰਟ ਨੇ ਸੀਬੀਆਈ ਦੀ ਜਿਹੜੀ ਇਨਕੁਆਇਰੀ ਲਾਈ ਸੀ, ਉਸ ਇਨਕੁਆਇਰੀ ਦੇ ਆਧਾਰ ਦੇ ਉੱਤੇ ਇਹਨਾਂ ਦਾ ਚਲਾਨ ਹੋਇਆ। ਪਰ ਜਦੋਂ ਚਾਰਜ ਫਰੇਮ ਹੋਏ ਨਾ ਜੀ, ਚਾਰਜ ਫਰੇਮ ਹੋਣ ਤੋਂ ਪਹਿਲਾਂ ਹੀ ਇਸ ਮਾਮਲੇ ਨੂੰ ਸੁਪਰੀਮ ਕੋਰਟ ਦੇ ਵਿੱਚ ਲੈ ਗਏ ਸੀ ਦੋਸ਼ੀ।
ਜੀ।
ਉਹਨਾਂ ਨੇ ਜਾ ਕੇ ਗੱਲ ਕਹੀ ਸੀ ਕਿ ਜਿਹੜਾ ਉੱਨੀ ਸੌ ਤਰਾਸੀ ਦਾ ਪੰਜਾਬ ਡਿਸਟਰਬਡ ਏਰੀਆ ਐਕਟ ਹੈ, ਉਹਦੇ ਮੁਤਾਬਕ ਕਿਸੇ ਵੀ ਪੁਲਿਸ ਅਫਸਰ ਦੇ ਖਿਲਾਫ ਜੇ ਮੁਕੱਦਮਾ ਚਲਾਉਣਾ ਹੈ ਤਾਂ ਉਹਦੇ ਲਈ ਕੇਂਦਰ ਸਰਕਾਰ ਤੋਂ ਮਨਜ਼ੂਰੀ ਚਾਹੀਦੀ ਹੈ ਤੇ ਇਸ ਕੇਸ ਦੇ ਵਿੱਚ ਮਨਜ਼ੂਰੀ ਨਹੀਂ ਲਈ ਗਈ।
ਹੂੰ ਜੀ।
ਔਰ ਉਦੋਂ ਤੋਂ ਲੈ ਕੇ ਚੰਦੀ ਸਾਹਿਬ ਇਹ ਕੇਸ ਕਾਫੀ ਲੰਬਾ ਸਮਾਂ ਇਹਦੇ ਉੱਤੇ ਰੋਕ ਲੱਗੀ ਰਹੀ। ਤਰਾਨਵੇਂ ਦਾ ਸ਼ੁਰੂ ਹੋਇਆ ਵਾ ਕੇਸ, ਤਰਾਨਵੇਂ ਦੇ ਵਿੱਚ ਇਹ ਮੁੰਡੇ ਦੋਨੋਂ ਮਾਰੇ ਗਏ ਸੀ, ਉੱਥੋਂ ਦਾ ਇਹ ਕੇਸ ਸ਼ੁਰੂ ਹੋਇਆ ਤੇ ਆ ਕੇ ਜੇ ਹੁਣ ਫੈਸਲਾ ਹੁੰਦਾ ਹੈ ਤਾਂ ਉਹਦੇ ਵਿੱਚੋਂ ਇੱਕ ਵੱਡਾ ਡਿੱਕਾ ਪਿਆ ਸੀ, ਉਹਦੇ ਵਿੱਚੋਂ ਕਾਫੀ ਸਾਰੇ ਬੰਦੇ ਮਾਰੇ ਗਏ, ਜਿਵੇਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ।
ਹੂੰ ਜੀ ਜੀ।
ਮਤਲਬ ਇਹ ਹੈ ਕਿ ਇਨਸਾਫ ਦੇ ਵਿੱਚ ਵੀ ਦੇਰੀ ਮਿਲਦੀ ਹੈ, ਇਨਸਾਫ ਪ੍ਰੋਪਰ ਮਿਲਦਾ ਨਹੀਂ। ਔਰ ਜਿਹੜਾ ਸੁਖਵੰਤ ਸਿੰਘ ਨਾਂ ਦਾ ਮੁੰਡਾ ਚੱਕ ਕੇ ਮਾਰਿਆ ਗਿਆ ਸੀ, ਸ਼ਾਇਦ ਉਹ ਫੌਜੀ ਸੀ, ਫੌਜੀ ਜਵਾਨ ਨੂੰ ਇਹਨਾਂ ਨੇ ਚੱਕ ਕੇ ਮਾਰਿਆ ਸੀ, ਉਹਦਾ ਲੜਕਾ ਅੱਜ ਕੱਲ੍ਹ ਚੰਦੀ ਸਾਹਿਬ ਪੁਲਿਸ ਦੇ ਵਿੱਚ ਹੈ।
ਜੀ।
ਮੈਂ ਪੜ੍ਹ ਰਿਹਾ ਸੀ, ਉਹ ਮੁੰਡਾ ਦੱਸਦਾ ਕਿ ਮੇਰਾ ਜਿਹੜਾ ਹੈਗਾ ਮੇਰਾ ਪਾਲਣ ਪੋਸ਼ਣ ਇੱਥੇ ਮੋਹਾਲੀ ਦੇ ਕੋਲ ਇੱਕ ਗੁਰੂ ਆਸਰਾ ਟਰਸਟ ਹੈ ਕੋਈ, ਉਹ ਬੀਬੀ ਉਹ ਬੀਬੀ ਗੁਰੂ ਆਸਰਾ ਟਰਸਟ ਨੂੰ ਚਲਾਉਂਦੀ ਸੀ।
ਬਿਲਕੁਲ ਜੀ।
ਉਹ ਕਹਿੰਦਾ ਸੀ ਮੇਰੀ ਪੜ੍ਹਾਈ ਤਾਂ ਉਹਨਾਂ ਨੇ ਕਰਾਈ ਹੈ।
ਹੂੰ ਹੂੰ
ਉਦੋਂ ਕਹਿੰਦਾ ਮੈਂ ਚਾਰ ਸਾਲ ਦਾ ਸੀ, ਹੁਣ ਕਹਿੰਦਾ ਵੀ ਮੈਂ ਜਿਹੜੀ ਹੈਗੀ ਹੈ ਪੁਲਿਸ ਦੇ ਵਿੱਚੋਂ ਨੌਕਰੀ ਹੈ ਕਰਦਾ, ਭਰਾ ਵੀ ਉਹਨੇ ਆਪਦਾ ਬਾਹਰ ਭੇਜਿਆ।
ਜੀ।
ਅੰਦਾਜ਼ਾ ਲਾਓ ਤੁਸੀਂ ਵੀ ਪਰਿਵਾਰਾਂ ਨੂੰ ਕਿੰਨਾ ਕਿੰਨਾ ਮਤਲਬ ਜਿਹੜਾ ਹੈਗਾ, ਇੱਕ ਤਾਂ ਬੰਦੇ ਮਰ ਗਏ ਤੇ ਦੂਜਾ ਫਿਰ ਟ੍ਰਾਇਲ ਦੇ ਨਾਂ ਦੇ ਉੱਤੇ, ਮੁਕੱਦਮੇ ਦੇ ਨਾਂ ਦੇ ਉੱਤੇ ਕਿੰਨੀ ਪੈਰਵੀ ਕਰਨੀ ਪਈ, ਕਿੰਨੇ ਪਰਿਵਾਰਕ ਮੈਂਬਰ ਵੀ ਵਿਛੜ ਗਏ ਹੋਣਗੇ।
ਹੂੰ
ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਦੁਖਾਂਤ ਹੈ।
ਹੂੰ ਜੀ।
ਇਹਦਾ ਇਹ ਇਹਦੇ 'ਚ ਮੈਂ ਥੋੜਾ ਹੋਰ ਜਾਣਕਾਰੀ ਦੱਸਾਂ। ਪਿਛਲੇ ਵਾਰੀ ਮੈਂ ਕਹਿ ਗਿਆ ਸੀ ਕਿ ਸ਼ਾਇਦ ਜਿਹੜੀ ਪਿਛਲੀ ਆਪਾਂ ਉਹਦੇ 'ਚ ਗੱਲ ਕੀਤੀ ਸੀ ਕਿ ਇਹ ਇੰਸਪੈਕਟਰ ਸੀਤਾਰਾਮ ਉਹ ਜਿਹੜਾ ਬਾਅਦ ਚ ਐਸਐਸਪੀ ਲੱਗ ਗਿਆ ਸੀ, ਲੇਕਿਨ ਮੇਰੇ ਇੱਕ ਮਿੱਤਰ ਹੈ ਜੀ ਬੱਲ ਸਾਹਿਬ, ਉਹ ਅਮਰੀਕਾ ਰਹਿੰਦੇ ਆ।
ਜੀ ਜੀ। ਹੂੰ ਹੂੰ। ਜੀ।
ਉਹਨਾਂ ਨੇ ਪਿਛਲੇ ਦਿਨੀ ਫਿਰ ਮੈਨੂੰ ਇਹ ਟੈਲੀਫੋਨ ਕਰਕੇ ਦੱਸਿਆ, ਉਹ ਕਹਿੰਦੇ ਵੀ ਇਹ ਉਹ ਸੀਤਾਰਾਮ ਹੀ ਹੈ, ਸੀਤਾਰਾਮ ਹੀ, ਇਹ ਐਸਐਚਓ ਲੱਗਿਆ ਹੁੰਦਾ ਸੀ ਪੱਟੀ, ਪਰ ਇਹ ਸੀਤਾਰਾਮ ਚੰਦੀ ਸਾਹਿਬ ਉਹ ਹੈ ਜਿਹੜਾ ਸੀਤਾਰਾਮ ਨੇ ਇੱਕ ਵਾਰੀ ਇੱਕ ਐਨਕਾਊਂਟਰ ਕੀਤਾ ਸੀ।
ਜੀ। ਜੀ। ਜੀ।
ਇੱਕ ਨੌਜਵਾਨ ਮੁਕਾਬਲੇ 'ਚ ਜ਼ਖਮੀ ਹੋ ਗਿਆ ਸੀ ਤੇ ਜਦੋਂ ਜ਼ਖਮੀ ਹੋ ਗਿਆ ਸੀ ਉਹਨੂੰ ਇਹਨਾਂ ਨੇ ਲੈ ਕੇ ਤੇ ਮਰਿਆ ਕਰਾਰ ਦੇ ਕੇ ਹਸਪਤਾਲ ਦੀ ਮੋਰਚਰੀ 'ਚ ਜਮ੍ਹਾਂ ਕਰਵਾਤਾ, ਇਹਦਾ ਜੀ ਪੋਸਟਮਾਰਟਮ ਕਰਦੇ।
ਹੂੰ। ਜੀ। ਹੂੰ ਹੂੰ।
ਉਹ ਚਲੋ ਉਸ ਵੇਲੇ ਉਹ ਬੇਹੋਸ਼ ਸੀ, ਹੌਲੀ ਹੌਲੀ ਉਹਨੂੰ ਹੋਸ਼ ਆ ਗਈ। ਤਾਂ ਜਦੋਂ ਉੱਥੇ ਜਿਹੜਾ ਕਲਾਸ ਫੋਰ ਜਿਹੜਾ ਕੇਅਰ ਟੇਕਰ ਸੀਗਾ ਮੋਰਚਰੀ ਦਾ, ਮੁਰਦਾ ਘਰ ਦਾ, ਉਹਨੇ ਜਾ ਕੇ ਉੱਥੇ ਆਪਦਾ ਦਰਵਾਜ਼ਾ ਖੋਲ੍ਹਿਆ, ਦੇਖਿਆ ਤੇ ਅੰਦਰ ਬੰਦਾ ਜਿਹੜਾ ਹੈਗਾ ਜੀ ਉਹ ਬੈਠਾ ਸੀ।
ਹੂੰ ਹੂੰ।
ਉਹਨੇ ਫਿਰ ਉਸ ਵੇਲੇ ਕਿਹਾ ਉਹਨੂੰ ਵੀ ਭਾਈ ਮੈਂ ਜਿਉਂਦਾ, ਮੈਨੂੰ ਇਹ ਲੈ ਕੇ ਤਾਂ ਆਏ ਮਰਿਆ ਕਰਕੇ, ਮੈਂ ਤਾਂ ਜਿਉਂਦਾ, ਤੇ ਮੇਰੇ ਪਿੰਡ ਦੀ ਕੁੜੀ ਜਿਹੜੀ ਨਰਸ ਲੱਗੀ ਹੋਈ ਹੈ ਇੱਥੇ, ਉਹ ਨਰਸ ਜਿਹੜੀ ਹੈਗੀ ਹੈ ਉਹ ਨਰਸ ਨੂੰ ਭਾਈ ਜਾ ਕੇ ਤੂੰ ਸੁਨੇਹਾ ਦੇ ਦੇ ਕਿ ਮੇਰੇ ਪਰਿਵਾਰ ਨੂੰ ਦੱਸ ਦੇਵੇ ਮੈਂ ਜਿਉਂਦਾ ਤੇ ਮੈਨੂੰ ਤਾਂ ਫਿਰ ਮਾਰ ਦੇਣਗੇ।
ਹੂੰ ਹੂੰ। ਹੂੰ ਹੂੰ। ਜੀ।
ਲਓ ਜੀ, ਵਿਚਾਰਾ ਕਲਾਸ ਫੋਰ ਬੰਦਾ ਚੰਗਾ ਸੀ, ਉਹਨੇ ਜਾ ਕੇ ਜਦੋਂ ਕੁੜੀ ਦੇ ਘਰੇ ਗਿਆ ਤੇ ਕੁੜੀ ਦਾ ਘਰ ਵਾਲਾ ਸ਼ਾਇਦ ਉਹਦਾ ਨਾਮ ਮੁੰਡੇ ਦਾ ਮਹਾਂਵੀਰ ਸੀ, ਉਹ ਮਹਾਂਵੀਰ ਹੈਗਾ ਅਜੇ ਤੱਕ ਵੀ, ਉਹ ਕਾਮਰੇਡ ਸੀ।
ਹੂੰ ਹੂੰ। ਜੀ। ਜੀ।
ਉਹਨੂੰ ਜਦੋਂ ਮਹਾਂਵੀਰ ਦੇ ਧਿਆਨ ਤੇ ਗੱਲ ਆਈ ਕਿ ਬੰਦਾ ਜਿਉਂਦਾ ਹੈ, ਉਹਨੇ ਦੇਖਿਆ ਜਾ ਕੇ ਬੰਦਾ ਜਿਉਂਦਾ ਬੈਠਾ ਹੈ।
ਹੂੰ ਹੂੰ।
ਫਿਰ ਮਹਾਂਵੀਰ ਨੇ ਟੈਲੀਫੋਨ ਦੇ ਉੱਤੇ ਸਤਪਾਲ ਡਾਂਗ ਨੂੰ ਸੂਚਿਤ ਕੀਤਾ, ਜਿਹੜੇ ਬਹੁਤ ਵੱਡੇ ਕਮਿਊਨਿਸਟ ਲੀਡਰ ਸੀਗੇ ਅੰਮ੍ਰਿਤਸਰ ਦੇ, ਉਹਨਾਂ ਨੂੰ ਦੱਸਿਆ ਜੀ ਵੀ ਪੁਲਿਸ ਦਾ ਜਿਹੜਾ ਹੈਗਾ ਜਿਉਂਦੇ ਬੰਦੇ ਨੂੰ ਮਾਰੀ ਜਾਂਦੀ ਹੈ।
ਬਿਲਕੁਲ ਜੀ। ਹੂੰ ਹੂੰ।
ਸਤਪਾਲ ਡਾਂਗ ਮੌਕੇ ਤੇ ਪਹੁੰਚਿਆ ਜੀ, ਜਾ ਕੇ ਉਹਨੇ ਦੇਖਿਆ,
ਜੀ।
ਉਹਨੇ ਜਾ ਕੇ ਦੇਖਿਆ ਕਿ ਬੰਦਾ ਜਿਉਂਦਾ ਬੈਠਾ ਹੈ।
ਹੂੰ ਹੂੰ।
ਔਰ ਇਹਨਾਂ ਨੇ ਫਿਰ ਕੀ ਕੀਤਾ, ਇਸੇ ਸੀਤਾਰਾਮ ਨੇ ਉਸ ਮੁੰਡੇ ਨੂੰ ਚੁੱਕਿਆ ਤੇ ਜਾ ਕੇ ਮਾਰਤਾ, ਫਿਰ ਦੁਬਾਰਾ ਫੇਰ ਲਿਆਂਦਾ ਵੀ ਇਹਦਾ ਪੋਸਟਮਾਰਟਮ ਕਰੋ।
ਜੀ।
ਤਾਂ ਉਸ ਵੇਲੇ ਫਿਰ ਜਦੋਂ ਐਲੀਗੇਸ਼ਨ ਲਾਏ ਸੀ ਸਤਪਾਲ ਡਾਂਗ ਨੇ, ਉਹਨਾਂ ਐਲੀਗੇਸ਼ਨਾਂ ਦੇ ਆਧਾਰ ਦੇ ਉੱਤੇ ਉਹ ਮਾਮਲਾ ਵੀ ਸੀਬੀਆਈ ਨੂੰ ਗਿਆ ਸੀ, ਉਹਦੇ 'ਚ ਵੀ ਇਹਨੂੰ ਉਮਰ ਕੈਦ ਹੋਈ ਸੀ।
ਜੀ।
ਤਾਂ ਉਸ ਵੇਲੇ ਸੀਬੀਆਈ ਨੂੰ ਗਿਆ ਸੀ, ਸੁਪਰੀਮ ਕੋਰਟ ਨੇ ਮਾਮਲਾ ਸੀਬੀਆਈ ਨੂੰ ਰੈਫਰ ਕੀਤਾ ਸੀ ਔਰ ਉਹਨਾਂ ਨੇ ਸਤਪਾਲ ਡਾਂਗ ਦੀ ਕ੍ਰੈਡੀਬਿਲਟੀ ਨੂੰ ਜੱਜ ਸਾਹਿਬਾਨ ਨੇ ਨੋਟ ਕੀਤਾ ਸੀ ਕਿ ਸਤਪਾਲ ਡਾਂਗ ਵਰਗੇ ਬੰਦੇ ਦੀ ਕ੍ਰੈਡੀਬਿਲਟੀ ਦੇ ਉੱਤੇ ਸ਼ੱਕ ਨਹੀਂ ਕੀਤਾ ਜਾ ਸਕਦਾ।
ਹੂੰ ਹੂੰ। ਹੂੰ ਹੂੰ।
ਜੇ ਉਹ ਕਹਿੰਦਾ ਕਿ ਇਹ ਬੰਦਾ ਜਿਉਂਦਾ ਸੀ ਤੇ ਚੱਕ ਕੇ ਇਹਨਾਂ ਨੇ ਦੁਬਾਰਾ ਮਾਰਿਆ, ਤੇ ਉਹ ਬਿਲਕੁਲ ਠੀਕ ਕਹਿੰਦਾ ਸੀ।
ਹੂੰ
ਇਹ ਉਹ ਸੀਤਾਰਾਮ ਹੈ ਜਿਹਨੂੰ ਉਮਰ ਕੈਦ ਹੋਈ ਹੈ।
ਜੀ। ਜੀ। ਹੂੰ
ਟਾਈਮ ਬਹੁਤ ਲੱਗ ਗਿਆ, ਬਹੁਤ ਵੱਡਾ ਮਤਲਬ ਆਪਾਂ ਕਹਿ ਸਕਦੇ ਵੀ ਐਡੇ ਵੱਡੇ ਗੈਪ ਤੋਂ ਬਾਅਦ, ਐਡੇ ਸਾਲਾਂ ਬਾਅਦ ਉਹ ਪਰਿਵਾਰ ਤੇ ਜਿਹੜੇ ਲੋਕ ਉਹਨਾਂ ਦੇ ਨਾਲ ਖਲੋਤੇ ਆ, ਵੇਰਕਾ ਸਾਹਿਬ ਵਰਗੇ ਬੰਦੇ, ਸਰਬਜੀਤ ਸਿੰਘ ਵੇਰਕਾ ਜਿਹੜੇ ਵਕੀਲ ਆ, ਜਿਹੜੇ ਪੈਰਵੀ ਕਰਦੇ ਸੀ, ਆਪਾਂ ਉਹਨਾਂ ਨੂੰ ਸਲਾਮ ਕਰਦੇ ਆ। ਚਲੋ ਗੱਲ ਇਹ ਵੀ ਇਨਸਾਫ ਤਾਂ ਉਹਨਾਂ ਮਿਲਿਆ ਨਹੀਂ ਜਿੰਨਾ ਮਿਲਣਾ ਚਾਹੀਦਾ ਸੀ, ਪਰ ਕੱਲ ਇਮੋਸ਼ਨਲੀ ਜਿਹੜੀਆਂ ਪਰਿਵਾਰਾਂ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਤੇ ਆ ਰਹੇ ਸੀ ਨਾ ਜੀ, ਉਹਨਾਂ ਨੂੰ ਆਪਣੇ ਪਿਆਰੇ ਆ ਜਿਹੜੇ ਜਿਹੜੇ ਪਹਿਲਾਂ ਖਤਮ ਕਰਤੇ ਸੀ ਇਹਨਾਂ ਨੇ, ਉਹ ਉਹਨਾਂ ਦੀ ਯਾਦ ਕੱਲ ਫੇਰ ਸਤਾ ਰਹੀ ਸੀ।
ਹੂੰ ਹੂੰ। ਜੀ।
ਮੈਂ ਤਾਂ ਜੱਜ ਸਾਹਿਬ ਦਾ ਵੀ ਧੰਨਵਾਦ ਹੀ ਕਰਦਾ ਵੀ ਘੱਟੋ ਘੱਟ ਉਹ ਇਨਸਾਫ ਕਰਦੇ ਆ ਤੇ ਇਨਸਾਫ ਹੁੰਦਾ ਦਿਖ ਵੀ ਰਿਹਾ।
ਹੂੰ ਹੂੰ। ਹੂੰ ਹੂੰ।
ਇਹ ਸਿਸਟਮ ਨੇ ਐਡਾ ਲੰਬਾ ਸਮਾਂ ਲਮਕਾਤਾ ਵੱਖਰੀ ਗੱਲ ਹੈ, ਪਰ ਕਿਸੇ ਹੱਦ ਤੱਕ ਆਪਾਂ ਕਹਿ ਸਕਦੇ ਕਿ ਇਨਸਾਫ ਕੋਈ ਮਾੜਾ ਮੋਟਾ ਹੁੰਦਾ ਹੈ ਜੀ।